ਕੋਈ ਇਹ ਨਹੀਂ ਦੱਸ ਸਕਦਾ ਕਿ ਸੋਸ਼ਲ ਮੀਡੀਆ ਤੇ ਕਦੋਂ ਕੀ ਦੇਖਣ ਨੂੰ ਮਿਲ ਜਾਵੇਗਾ। ਇਸ ਦੁਨੀਆ ਵਿੱਚ ਜੋ ਵੀ ਅਨੋਖੀਆਂ ਚੀਜ਼ਾਂ ਵਾਪਰਦੀਆਂ ਹਨ, ਤੁਹਾਨੂੰ ਉਹ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਜਾਣਗੀਆਂ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਹਰ ਰੋਜ਼ ਲੜਾਈਆਂ, ਸਟੰਟ, ਰੀਲਾਂ, ਡਾਂਸ ਤਾਂ ਦੇਖਦੇ ਹੋਵੋਗੇ, ਉਹਨਾਂ ਦੇ ਵੀਡੀਓਜ਼ ਆਮ ਤੌਰ ਤੇ ਵਾਇਰਲ ਵੀ ਹੁੰਦੇ ਨੇ, ਪਰ ਉਹਨਾਂ ਵੀਡੀਓਜ਼ ਦੇ ਵਿਚਕਾਰ ਕੁਝ ਜੁਗਾੜੂ ਵੀਡੀਓ ਵੀ ਵਾਇਰਲ ਹੋ ਜਾਂਦੀਆਂ ਨੇ। ਲੋਕ ਅਜਿਹੇ ਜੁਗਾੜ ਕਰਦੇ ਨੇ ਕਿ ਸਭ ਦਾ ਧਿਆਨ ਉਹਨਾਂ ਵੱਲ ਹੀ ਹੋ ਜਾਂਦਾ ਹੈ। ਇਸ ਕਾਰਨ ਵੀਡੀਓਜ਼ ਵਾਇਰਲ ਹੋ ਜਾਂਦੇ ਨੇ। ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਨਿਯਮਿਤ ਤੌਰ ਤੇ ਐਕਟਿਵ ਹੋ ਤਾਂ ਤੁਸੀਂ ਅਜਿਹੇ ਬਹੁਤ ਸਾਰੇ ਜੁਗਾੜੂ ਵੀਡੀਓ ਦੇਖੇ ਹੋਣਗੇ। ਫਿਰ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵਿਚਕਾਰ ਮਹਾਂਕੁੰਭ 'ਚ ਬੱਚਾ ਗੁਆਚ ਨਾ ਜਾਵੇ, ਇਸ ਲਈ ਮਾਤਾ-ਪਿਤਾ ਨੇ ਅਨੋਖਾ ਪ੍ਰਬੰਧ ਕੀਤਾ ਹੈ, ਜਿਸ ਨਾਲ ਬੱਚਾ ਗੁਆਚ ਜਾਣ ਤੇ ਵੀ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾਲ ਜੂਝਣਾ ਨਹੀਂ ਪਵੇਗਾ ਤੇ ਬੱਚਾ ਵਾਪਸ ਮਿਲ ਜਾਵੇਗਾ। ਵਾਇਰਲ ਵੀਡੀਓ 'ਚ ਇੱਕ ਬੱਚਾ ਆਪਣੀ ਮਾਂ ਦੇ ਨਾਲ ਨਜ਼ਰ ਆ ਰਿਹਾ ਹੈ। ਇੱਕ ਵਿਅਕਤੀ ਬੱਚੇ ਨੂੰ ਪੁੱਛਦਾ ਹੈ ਕਿ ਤੂੰ ਕਿੱਥੇ ਜਾਣਾ ਹੈ, ਤਾਂ ਬੱਚਾ ਜੌਨਪੁਰ ਕਹਿੰਦਾ ਹੈ। ਫਿਰ ਪੁੱਛਦਾ ਹੈ, ਤੁਸੀਂ ਕਿਸ ਦੇ ਨਾਲ ਹੋ, ਤਾਂ ਉਹ ਕਹਿੰਦਾ ਹੈ ਉਹ ਆਪਣੀ ਮਾਂ ਦੇ ਨਾਲ ਹੈ। ਅਜਿਹੇ 'ਚ ਜਦੋਂ ਉਸ ਵਿਅਕਤੀ ਦੀ ਨਜ਼ਰ ਉਸਦੇ ਸਿਰ ਤੇ ਪੈਂਦੀ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਅਸਲ ਵਿੱਚ ਬੱਚਾ ਉਲਝਣ ਵਿੱਚ ਸੀ। ਉਸਦੇ ਸਿਰ ਤੇ ਉਸਦਾ ਨਾਮ ਅਤੇ ਘਰ ਦਾ ਮੋਬਾਈਲ ਨੰਬਰ ਵੀ ਲਿਖਿਆ ਹੋਇਆ ਸੀ, ਜਿਸ ਨੂੰ ਦੇਖ ਕੇ ਲੋਕ ਹੱਸਣ ਲੱਗੇ। ਇਸ ਦੇ ਨਾਲ ਹੀ ਯੂਜ਼ਰ ਇਸ ਵਾਇਰਲ ਵੀਡੀਓ ਤੇ ਸ਼ਾਨਦਾਰ ਪ੍ਰਤੀਕਿਰਿਆਵਾਂ ਵੀ ਦੇ ਰਹੇ ਨੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ।
कहाँ जाना आपको? किस गाड़ी में बैठे हैं?
कहाँ, किसके साथ हो बेटा?
अच्छा, ये ये क्या लिखा है? मोबाइल नंबर लिखा है क्या आपका? तुम देखें इसमें। अच्छा यार, अच्छी परियोजना है यार, चलो बढ़िया।
ਕੋਈ ਇਹ ਨਹੀਂ ਦੱਸ ਸਕਦਾ ਕਿ ਸੋਸ਼ਲ ਮੀਡੀਆ ਤੇ ਕਦੋਂ ਕੀ ਦੇਖਣ ਨੂੰ ਮਿਲ ਜਾਵੇਗਾ। ਇਸ ਦੁਨੀਆ ਵਿੱਚ ਜੋ ਵੀ ਅਨੋਖੀਆਂ ਚੀਜ਼ਾਂ ਵਾਪਰਦੀਆਂ ਹਨ, ਤੁਹਾਨੂੰ ਉਹ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਜਾਣਗੀਆਂ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਹਰ ਰੋਜ਼ ਲੜਾਈਆਂ, ਸਟੰਟ, ਰੀਲਾਂ, ਡਾਂਸ ਤਾਂ ਦੇਖਦੇ ਹੋਵੋਗੇ, ਉਹਨਾਂ ਦੇ ਵੀਡੀਓਜ਼ ਆਮ ਤੌਰ ਤੇ ਵਾਇਰਲ ਵੀ ਹੁੰਦੇ ਨੇ, ਪਰ ਉਹਨਾਂ ਵੀਡੀਓਜ਼ ਦੇ ਵਿਚਕਾਰ ਕੁਝ ਜੁਗਾੜੂ ਵੀਡੀਓ ਵੀ ਵਾਇਰਲ ਹੋ ਜਾਂਦੀਆਂ ਨੇ। ਲੋਕ ਅਜਿਹੇ ਜੁਗਾੜ ਕਰਦੇ ਨੇ ਕਿ ਸਭ ਦਾ ਧਿਆਨ ਉਹਨਾਂ ਵੱਲ ਹੀ ਹੋ ਜਾਂਦਾ ਹੈ। ਇਸ ਕਾਰਨ ਵੀਡੀਓਜ਼ ਵਾਇਰਲ ਹੋ ਜਾਂਦੇ ਨੇ। ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਨਿਯਮਿਤ ਤੌਰ ਤੇ ਐਕਟਿਵ ਹੋ ਤਾਂ ਤੁਸੀਂ ਅਜਿਹੇ ਬਹੁਤ ਸਾਰੇ ਜੁਗਾੜੂ ਵੀਡੀਓ ਦੇਖੇ ਹੋਣਗੇ। ਫਿਰ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵਿਚਕਾਰ ਮਹਾਂਕੁੰਭ 'ਚ ਬੱਚਾ ਗੁਆਚ ਨਾ ਜਾਵੇ, ਇਸ ਲਈ ਮਾਤਾ-ਪਿਤਾ ਨੇ ਅਨੋਖਾ ਪ੍ਰਬੰਧ ਕੀਤਾ ਹੈ, ਜਿਸ ਨਾਲ ਬੱਚਾ ਗੁਆਚ ਜਾਣ ਤੇ ਵੀ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾਲ ਜੂਝਣਾ ਨਹੀਂ ਪਵੇਗਾ ਤੇ ਬੱਚਾ ਵਾਪਸ ਮਿਲ ਜਾਵੇਗਾ।
ਵਾਇਰਲ ਵੀਡੀਓ 'ਚ ਇੱਕ ਬੱਚਾ ਆਪਣੀ ਮਾਂ ਦੇ ਨਾਲ ਨਜ਼ਰ ਆ ਰਿਹਾ ਹੈ। ਇੱਕ ਵਿਅਕਤੀ ਬੱਚੇ ਨੂੰ ਪੁੱਛਦਾ ਹੈ ਕਿ ਤੂੰ ਕਿੱਥੇ ਜਾਣਾ ਹੈ, ਤਾਂ ਬੱਚਾ ਜੌਨਪੁਰ ਕਹਿੰਦਾ ਹੈ। ਫਿਰ ਪੁੱਛਦਾ ਹੈ, ਤੁਸੀਂ ਕਿਸ ਦੇ ਨਾਲ ਹੋ? ਤਾਂ ਉਹ ਕਹਿੰਦਾ ਹੈ ਉਹ ਆਪਣੀ ਮਾਂ ਦੇ ਨਾਲ ਹੈ। ਅਜਿਹੇ 'ਚ ਜਦੋਂ ਉਸ ਵਿਅਕਤੀ ਦੀ ਨਜ਼ਰ ਉਸਦੇ ਸਿਰ ਤੇ ਪੈਂਦੀ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਅਸਲ ਵਿੱਚ ਬੱਚਾ ਉਲਝਣ ਵਿੱਚ ਸੀ। ਉਸਦੇ ਸਿਰ ਤੇ ਉਸਦਾ ਨਾਮ ਅਤੇ ਘਰ ਦਾ ਮੋਬਾਈਲ ਨੰਬਰ ਵੀ ਲਿਖਿਆ ਹੋਇਆ ਸੀ, ਜਿਸ ਨੂੰ ਦੇਖ ਕੇ ਲੋਕ ਹੱਸਣ ਲੱਗੇ। ਇਸ ਦੇ ਨਾਲ ਹੀ ਯੂਜ਼ਰ ਇਸ ਵਾਇਰਲ ਵੀਡੀਓ ਤੇ ਸ਼ਾਨਦਾਰ ਪ੍ਰਤੀਕਿਰਿਆਵਾਂ ਵੀ ਦੇ ਰਹੇ ਨੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ।
कहाँ जाना है आपको? किस गाड़ी में बैठे हैं?
कहाँ, किसके साथ हो बेटा?
अच्छा, ये ये क्या लिखा है? मोबाइल नंबर लिखा है क्या आपका? तुम देखें इसमें। अच्छा यार, अच्छी परियोजना है यार, चलो बढ़िया।